ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜਿਹੜੀ ਤੇਈ ਨਵੰਬਰ ਵੀਹ ਸੌ ਤੇਈ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਅਕਾਲ ਬੁੰਗਾ ਸੁਲਤਾਨਪੁਰ ਲੋਧੀ ਵਿਖੇ ਅੰਮ੍ਰਿਤ ਵੇਲੇ ਪੁਲਿਸ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਬੂਟਾਂ ਸਮੇਤ ਅੰਦਰ ਵੜ ਕੇ ਉੱਥੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਉਲੰਘਣ ਕੀਤਾ। ਉੱਥੇ ਗੋਲੀਆਂ ਵੱਡੇ ਪੱਧਰ ਤੇ ਚਲਾ ਕੇ ਇੱਕ ਦੂਸਰੀ ਮਰਿਆਦਾ ਦਾ ਉਲੰਘਣ ਕੀਤਾ। ਉਹਦੇ ਸਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਨਿਰਦੇਸ਼ ਅਨੁਸਾਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਉਹ ਪੰਜ ਮੈਂਬਰੀ ਕਮੇਟੀ ਤੇ ਛੇਵਾਂ ਸਾਡਾ ਕੋਆਰਡੀਨੇਟਰ ਕਮੇਟੀ ਬਣਾ ਕੇ ਇਹਦੀ ਰਿਪੋਰਟ ਜਿਹੜੀ ਆ, ਉਸ ਕਮੇਟੀ ਨੇ ਬੜੀ ਮਿਹਨਤ ਕਰਕੇ ਹਰ ਇੱਕ ਪੱਖ ਨੂੰ ਟੱਚ ਕਰਕੇ ਉਹ ਰਿਪੋਰਟ ਦਿੱਤੀ ਸੀ, ਜਿਹੜੀ ਪਿਛਲੇ ਦਿਨੀਂ ਅਸੀਂ ਇੱਥੇ ਜਾਰੀ ਵੀ ਕੀਤੀ ਸੀ। ਉਸ ਪੜਤਾਲ ਦਾ ਜਿਹੜਾ ਸਭ ਤੋਂ ਉੱਭਰਵਾਂ ਜਿਹੜਾ ਸੀਗਾ, ਉਹ ਪੱਖ ਇਹ ਸੀ ਕਿ ਪੰਜ ਛੇ ਜ਼ਿਲ੍ਹਿਆਂ ਦੀ ਪੁਲਿਸ ਇਕੱਤਰ ਕੀਤੀ ਗਈ ਇੱਕ ਦਿਨ ਪਹਿਲਾਂ। ਇੱਕ ਹੁੰਦੀ ਸਡਨ ਪ੍ਰੋਵੋਕੇਸ਼ਨ, ਇੱਕ ਹੁੰਦਾ ਮਿੱਥ ਕੇ ਸਾਰਾ ਕਾਰਜ ਕਰਨਾ। ਔਰ ਲਗਭਗ ਇੱਕ ਹਜ਼ਾਰ ਕਾਂਸਟੇਬਲ ਤੇ ਉਹਨਾਂ ਜ਼ਿਲ੍ਹਿਆਂ ਦੇ ਅਫਸਰ ਸਾਹਿਬਾਨ, ਉਹ ਸਾਰਿਆਂ ਨੇ ਗਿਣ ਮਿੱਥ ਕੇ ਤੇਈ ਤਰੀਕ ਨੂੰ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਬਰਦਸਤੀ ਦਾਖਲ ਹੋ ਕੇ ਉੱਥੇ ਫਾਇਰਿੰਗ ਕਰਕੇ ਮਰਿਆਦਾ ਦੀਆਂ ਧੱਜੀਆਂ ਉਡਾਈਆਂ। ਸੋ ਉਹਦੇ ਸਬੰਧ ਦੇ ਵਿੱਚ ਫਿਰ ਇਹ ਰਿਪੋਰਟ ਜਿਹੜੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਗਈ। ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਪਿਛਲੇ ਦਿਨੀਂ ਉਹ ਰਿਪੋਰਟ ਤੇ ਐਕਸ਼ਨ ਕਰਦਿਆਂ ਸ੍ਰੀ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ ਨੂੰ ਸਿੱਧੇ ਤੌਰ ਤੇ ਇਹਦਾ ਇਸ ਘਟਨਾ ਦਾ ਜ਼ਿੰਮੇਵਾਰ ਤੇ ਦੋਸ਼ੀ ਗਰਦਾਨਿਆ ਸੀ। ਉਹਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਦਿਨੀਂ ਇੱਕ ਮੀਟਿੰਗ ਆਪਣੀ ਕਰਕੇ ਅੱਜ ਦਾ ਇਹ ਜਿਹੜਾ ਪਹਿਲੀ ਫਰਵਰੀ ਵੀਹ ਸੌ ਚੌਵੀ ਦਾ ਜਨਰਲ ਇਜਲਾਸ ਸੱਦਿਆ ਸੀ, ਔਰ ਉਹ ਅੱਜ ਜਨਰਲ ਇਜਲਾਸ ਦਾ ਇੱਕ ਨਕਾਤੀ ਜਿਹੜਾ ਪ੍ਰੋਗਰਾਮ ਸੀ, ਉਹ ਸੀ ਭਈ ਉਹ ਜਿਹੜੀ ਰਿਪੋਰਟ ਛਪੀ ਆ ਤੇ ਉਹਦੇ ਉੱਤੇ ਗਾਹਾਂ ਫਰਦਰ ਜਿਹੜਾ ਆ ਉਹ ਅੱਜ ਦਾ ਹਾਊਸ ਕੀ ਮੰਗ ਕਰਦਾ। ਸੋ ਉਹ ਅੱਜ ਬੈਠ ਕੇ ਲਗਭਗ ਤਿੰਨ ਘੰਟੇ ਸਾਰੇ ਸੁਹਿਰਦ ਮੈਂਬਰ ਸਾਹਿਬਾਨ ਨੇ ਆਪਣੇ ਆਪਣੇ ਵਿਚਾਰ ਉਹਦੇ ਤੇ ਸਾਰਿਆਂ ਨੇ ਪ੍ਰਗਟ ਕੀਤੇ।
ਔਰ ਉਹਨਾਂ ਵਿਚਾਰਾਂ ਦੇ ਵਿੱਚ ਇੱਕ ਸੁਰਤਾ ਦੇ ਨਾਲ ਚਾਰ ਜਿਹੜੇ ਵਿਸ਼ੇਸ਼ ਮਤੇ ਆ, ਉਹ ਵੀ ਅੱਜ ਪਾਸ ਕੀਤੇ ਗਏ, ਕਿਉਂਕਿ ਲੰਬੇ ਅਰਸੇ ਤੋਂ ਵੀਹ ਸੌ ਸਤਾਰਾਂ ਤੋਂ ਔਨਵਰਡ ਗੁਟਕੇ ਹੱਥ 'ਚ ਫੜਨ ਵਾਲੀ ਸਰਕਾਰ ਕਿ ਬੇਅਦਬੀ ਦੇ ਦੋਸ਼ੀਆਂ ਨੂੰ, ਬਰਗਾੜੀ ਦੇ ਦੂਜਿਆਂ ਨੂੰ ਸਜ਼ਾਵਾਂ ਦੇਵਾਂਗੇ, ਪੰਜ ਸਾਲ ਕੁਝ ਨਹੀਂ ਕੀਤਾ, ਖਤਮ ਹੋਈ ਕਹਾਣੀ। ਆਹ ਵੀਹ ਸੌ ਬਾਈ 'ਚ ਜਿਹੜੀ ਹੁਣ ਮੌਜੂਦਾ ਸਰਕਾਰ ਚੌਵੀ ਘੰਟਿਆਂ ਦੇ ਵਿੱਚ ਇਹ ਸਾਰੇ ਫੈਸਲੇ ਕਰਾਂਗੇ, ਇਹ ਵੀ ਦੋ ਸਾਲ ਇਸੇ ਗੱਲ 'ਚ ਨਿਕਲ ਗਏ। ਕਦੇ ਇੱਕ ਸਿੱਟ ਬਣੀ, ਕਦੇ ਦੂਜੀ ਸਿੱਟ ਬਣੀ, ਨਿਕਲਿਆ ਕੁਝ ਵੀ ਨਹੀਂ। ਪਰ ਇਸ ਸਰਕਾਰ ਨੇ ਇੱਕ ਸਿੱਖਾਂ ਦਾ ਸਬਰ ਹੋਰ ਦੇਖਿਆ ਕਿ ਤੇਈ ਨਵੰਬਰ ਵੀਹ ਸੌ ਤੇਈ ਨੂੰ ਜਿਹੜੀ ਇਹ ਘਟਨਾ ਕੀਤੀ, ਪੁਲਿਸ ਕਿਹਦੇ ਕਹੇ ਅੰਦਰ ਗੁਰਦੁਆਰੇ 'ਚ ਐਂਟਰ ਹੋਈ, ਪੁਲਿਸ ਕਿਹਦੇ ਕਹੇ ਬੂਟਾਂ ਸਮੇਤ ਅੰਦਰ ਗਈ ਤੇ ਪੁਲਿਸ ਨੇ ਕਿਹਦੇ ਕਹੇ ਦੇ ਉੱਤੇ ਇਹ ਜਿਹੜੀ ਫਾਇਰਿੰਗ ਕੀਤੀ ਆ। ਸੋ ਇਹ ਸਵਾਲ ਸੀਗੇ ਮੁੱਦੇ ਮੇਨ ਤੌਰ ਦੇ ਉੱਤੇ। ਤੇ ਪੀਟੀਸੀ ਦੇ ਜਿਹੜੇ ਕਰਮਚਾਰੀ ਫੱਟੜ ਹੋਏ, ਉਹਨਾਂ ਦਾ ਵੀ ਅੱਜ ਡਿਸਕਸ ਹੋਇਆ, ਕਿਉਂਕਿ ਇੱਕ ਪਾਸੇ ਆਪਾਂ ਮੀਡੀਆ ਦੀ ਕਹਿੰਦੇ ਆ ਵੀ ਮੀਡੀਆ ਆਜ਼ਾਦ ਆ, ਮੀਡੀਆ ਚੌਥਾ ਥੰਮ੍ਹ ਆ, ਤੇ ਅੱਜ ਆਪਾਂ ਮੀਡੀਆ ਨੇ ਜੇ ਕਵਰੇਜ ਕੀਤੀ, ਉਹਨੂੰ ਵੀ ਆਪਾਂ ਤਸ਼ੱਦਦ ਨਹੀਂ ਕੀਤਾ, ਉਂਗਲਾਂ ਇਦਾਂ ਤੋਰੀਆਂ ਜਿੱਦਾਂ ਜੰਗਲ ਦਾ ਰਾਜ ਹੁੰਦਾ। ਸੋ ਇਹ ਤਾਂ ਖੁਦ ਖੁਦਕਿਸਮਤੀ ਕਹਿ ਲਓ ਕਿ ਉਹ ਉਹਨਾਂ ਕੋਲ ਇੱਕ ਵੀਡੀਓ ਰਿਕਾਰਡਿੰਗ ਰਹਿ ਗਈ, ਉਹਦੇ ਨਾਲ ਸਾਰਾ ਜਿਹੜਾ ਮਾਮਲਾ ਉਹ ਕਲੀਅਰ ਹੋ ਗਿਆ। ਸੋ ਅੱਜ ਹਾਊਸ ਨੇ ਸਾਰੇ ਨੇ ਇਹ ਫੈਸਲਾ ਕੀਤਾ ਕਿ ਦੋ ਸਾਲ ਹੋ ਗਏ, ਇਹਦੇ ਵਿੱਚ ਬੜੀਆਂ ਬੜਬੜੀਆਂ ਬੇਅਦਬੀਆਂ ਹੋਈਆਂ ਔਰ ਉਹ ਬੇਅਦਬੀਆਂ ਦਾ ਸਿਰਫ ਪਰਚਾ ਦਰਜ ਕਰਨਾ ਏਡਾ ਹੀ ਮੰਤਵ ਨਹੀਂ ਹੁੰਦਾ, ਉਹਦੇ ਵਿੱਚ ਗਾਹਾਂ ਕਾਰਵਾਈਆਂ ਕੀ ਹੋਈਆਂ ਉਹ ਅੱਜ ਤੱਕ ਟੁੱਸ ਪਈਆਂ। ਸੋ ਦੂਸਰਿਆਂ ਨੂੰ ਬੜੇ ਪੱਧਰ ਤੇ ਨਿੰਦਿਆ। ਅੱਜ ਖੁੱਲ੍ਹ ਕੇ ਇਸ ਗੱਲ ਤੇ ਵੀ ਵਿਚਾਰ ਹੋਈ ਕਿ ਜਿਹੜਾ ਇਹ ਬਰਗਾੜੀ ਤੇ ਬਹਿਬਲ ਬਲਾਂ ਦੀ ਬਹੁਤ ਦੁਖਦਾਈ ਸੀ, ਨਹੀਂ ਸੀ ਹੋਣਾ ਚਾਹੀਦਾ, ਹੋਇਆ, ਉਹਦੇ ਵਿੱਚ ਕੁਝ ਲੈਪਸ ਰਹੀਆਂ। ਪਰ ਉਹ ਪਿਛਲੇ ਦਿਨੀ ਇੱਕ ਸਵਾਲ ਉੱਠਿਆ ਪਈ ਫਿਰ ਮੁੜ ਬਹਿਬਲ ਦੀ, ਤੇ ਮੈਂ ਤੁਹਾਡੇ ਜਰੀਏ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਵੀਹ ਸੌ ਪੰਦਰਾਂ ਨੂੰ ਨੌਂ ਸਾਲ ਹੋ ਗਏ, ਆਪਾਂ ਹੁਣ ਨੌਂ ਸਾਲ ਇਹੋ ਹੀ ਕੰਮ ਕਰੀ ਜਾਣਾ ਪਈ ਇੱਕ ਬਰਗਾੜੀ ਦੇ ਵਿੱਚ ਇਹ ਜੋ ਮਰਜ਼ੀ ਬੇਅਦਬੀ ਹੁੰਦੀ ਰਹੇ ਪੰਜਾਬ ਦੇ ਵਿੱਚ, ਗੁਰੂ ਪਾਤਸ਼ਾਹ ਦੇ ਸਰੂਪਾਂ ਦੀ ਬੇਅਦਬੀ ਹੋਈ ਜਾਵੇ, ਫਿਰ ਆਪਾਂ ਉਹ ਪੰਦਰਾਂ ਦੇ ਵਿੱਚ ਲਪੇਟੀ ਜਾਵਾਂਗੇ। ਸੋ ਉਹਦੀ ਵੀ ਇੱਕ ਸਵਾਲ ਉੱਠਿਆ ਸੀ, ਜਿਹਦਾ ਮੈਂ ਅੱਜ ਕਾਪੀ ਵੀ ਰਿਲੀਜ਼ ਕੀਤੀ ਆ। ਇਹ ਗੁਰਦੁਆਰਾ ਗਜਟ ਜਿਹੜਾ ਆ, ਇਹ ਵੀਹ ਜੁਲਾਈ ਵੀਹ ਸੌ ਇੱਕੀ ਦੇ ਵਿੱਚ ਤਿੰਨ ਸੌ ਤਰੇਹਠ ਨੰਬਰ ਮਤਾ ਆ, ਜਿਹਦੇ ਵਿੱਚ ਇਹ ਦਸ ਦਸ ਲੱਖ ਰੁਪਈਆ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਹੜੇ ਸ਼ਹੀਦ ਹੋਏ, ਕਿਉਂਕਿ ਉਹਨਾਂ ਦਾ ਕੋਈ ਮੁੱਲ ਨਹੀਂ ਦਿੱਤਾ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਸੀਗੇ, ਉਹਨਾਂ ਦੀਆਂ ਕੇਂਦਰੀ ਅਜਾਇਬ ਘਰ ਵਿੱਚ ਤਸਵੀਰਾਂ ਲਾਈਆਂ, ਇਹ ਵੀ ਕੋਈ ਅਹਿਸਾਨ ਨਹੀਂ ਕੀਤਾ। ਤੇ ਨਾਲ ਇਹ ਨਿੰਦਿਆ ਦਾ ਵੀ ਮਤਾ ਆ। ਇਹ ਅੱਜ ਤਾਂ ਦੱਸਿਆ ਕਿਉਂਕਿ ਕਈ ਵਾਰੀ ਆਪਾਂ ਉਸੇ ਗੱਲ ਨੂੰ ਇੱਕ ਨੂੰ ਫੜ ਕੇ ਪਛਾਣ ਦੀ ਪਛਾਣ ਖਿੱਚੀ ਜਾਂਦੇ ਆ। ਸੋ ਮੈਂ ਸਮਝਦਾ ਅੱਜ ਦੀ ਮੌਜੂਦਾ ਸਰਕਾਰ ਨੇ ਇਹ ਬੜੀ ਵੱਡੀ ਬੇਅਦਬੀ ਕੀਤੀ ਆ, ਜਿਹਦੇ ਲਈ ਸਿੱਧੇ ਤੌਰ ਤੇ ਇਹ ਦੋਸ਼ੀ ਆ। ਸੋ ਉਹਦੇ ਸਬੰਧ ਦੇ ਵਿੱਚ ਅੱਜ ਸਾਡੇ ਜਿਹੜੇ ਆ ਉਹ ਚਾਰ ਮਤੇ ਉਚੇਚੇ ਤੌਰ ਤੇ ਸਾਰੇ ਮੈਂਬਰ ਸਾਹਿਬਾਨਾਂ ਨੇ ਜਿਹੜੇ ਪੇਸ਼ ਕੀਤੇ ਵੱਖੋ ਵੱਖਰੇ ਆਪਣੇ ਵਿਊ ਪ੍ਰਗਟ ਕਰਕੇ, ਉਹਦੇ ਵਿੱਚ ਸਭ ਤੋਂ ਪਹਿਲਾ ਮਤਾ ਜਿਹੜਾ ਉਹ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਤੇ ਪੁਲਿਸ ਵੱਲੋਂ ਗੋਲੀਬਾਰੀ ਅਤੇ ਮਰਿਆਦਾ ਦੀ ਉਲੰਘਣ ਦੇ ਮੁੱਖ ਦੋਸ਼ੀ ਵਜੋਂ ਤੇ ਗ੍ਰਹਿ ਮੰਤਰੀ ਵਜੋਂ ਸ਼੍ਰੀ ਭਗਵੰਤ ਮਾਨ ਆਪਣੇ ਅਹੁਦੇ ਤੋਂ ਤੁਰੰਤ ਅਸਤੀਫਾ ਦੇਣ। ਇਹ ਇੱਕ ਵੱਡਾ ਮਤਾ ਅੱਜ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਸੰਬੰਧ ਵਿੱਚ ਹਾਊਸ 'ਚ ਪੇਸ਼ ਹੋਇਆ, ਜਿਹੜਾ ਪਾਸ ਕੀਤਾ ਗਿਆ। ਦੂਸਰਾ ਮਤਾ, ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਅਤੇ ਬੇਅਦਬੀ ਦੀ ਘਟਨਾ ਦੇ ਹਰ ਜ਼ਿੰਮੇਵਾਰ ਖਿਲਾਫ ਸਮੇਤ ਮੁੱਖ ਮੰਤਰੀ ਪੰਜਾਬ ਦੋ ਸੌ ਪਚਾਨਵੇਂ ਏ ਤਹਿਤ ਫੌਜਦਾਰੀ ਤਹਿਤ ਇਹ ਪਰਚਾ ਜਿਹੜਾ ਆ ਉਹ ਦਰਜ ਕੀਤਾ ਜਾਵੇ। ਤੀਸਰਾ ਮਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਗਵਰਨਰ ਪੰਜਾਬ ਨੂੰ ਮੁੱਖ ਮੰਤਰੀ ਤੇ ਇਹ ਕਾਰਵਾਈ ਕਰਨ ਲਈ ਜਿਹੜਾ ਹੈ ਉਹ ਜਾ ਕੇ ਮਿਲੇ, ਤਾਂ ਕਿ ਤੀਹ ਨਵੰਬਰ ਵੀਹ ਸੌ ਤੇਈ ਦੇ ਜਿਹੜੇ ਮੁੱਖ ਦੋਸ਼ੀ ਆ, ਜਿਨ੍ਹਾਂ ਨੇ ਪੁਲਿਸ ਅੰਦਰ ਵਾੜੀ ਔਰ ਪੁਲਿਸ ਨੇ ਅੰਦਰ ਗੋਲੀਆਂ ਚਲਾ ਕੇ ਮਰਿਆਦਾ ਦਾ ਉਲੰਘਣ ਕੀਤਾ, ਉਹਨਾਂ ਦੇ ਸੰਬੰਧ ਦੇ ਵਿੱਚ ਗਵਰਨਰ ਪੰਜਾਬ ਨੂੰ ਅਪਰੋਚ ਕਰੇ। ਤੇ ਚੌਥਾ, ਇਹ ਸ਼੍ਰੋਮਣੀ ਕਮੇਟੀ ਨੇ ਇਹ ਵੀ ਫੈਸਲਾ ਕੀਤਾ ਕਿ ਜੇ ਸਰਕਾਰ ਕੋਈ ਐਕਸ਼ਨ ਨਹੀਂ ਕਰਦੀ ਤੇ ਫਿਰ ਅਸੀਂ ਕਾਨੂੰਨੀ ਚਾਰਾਜੋਰੀ, ਉਹ ਕਾਨੂੰਨੀ ਚਾਰਾਜੋਰੀ ਕੀ ਹੁੰਦੀ ਆ? ਉਹ ਕਾਨੂੰਨੀ ਚਾਰਾਜੋਰੀ ਹੁੰਦੀ ਵੀ ਪਹਿਲਾਂ ਪੁਲਿਸ ਨੂੰ ਅਪਰੋਚ ਕਰੋ, ਫਿਰ ਉਹ ਤੋਂ ਬਾਅਦ ਦਰਵਾਜ਼ੇ ਅਦਾਲਤਾਂ ਦੇ ਖੜਕਾਏ ਜਾਣ। ਉਹ ਫਿਰ ਦਰਵਾਜ਼ੇ ਅਦਾਲਤਾਂ ਦੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜਕਾਊਗੀ, ਜਿਨ੍ਹਾਂ ਨੂੰ ਆਪਾਂ ਇਸਤਗਾਸਾ ਕਹਿੰਦੇ ਆ। ਪਰ ਅਸੀਂ ਆਸ ਰੱਖਦੇ ਹਾਂ, ਕਿਉਂਕਿ ਸਰਕਾਰ ਚੁੱਪ ਬੈਠੀ ਆ, ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਆ, ਸਿੱਟ ਬਣਾਈ ਨੂੰ ਤਿੰਨ ਮਹੀਨੇ ਹੋ ਗਏ, ਉਹਦੀ ਕੋਈ ਕਾਰਗੁਜ਼ਾਰੀ ਨਹੀਂ। ਇਹ ਚੁੱਪ ਰਹਿਣੀ ਜਿਹੜੀ ਇਹ ਕਿਸ ਗੱਲ ਵੱਲ ਇਸ਼ਾਰਾ ਕਰਦੀ ਆ? ਜਿੱਦਾਂ ਸਿਆਣੇ ਕਹਿੰਦੇ ਨਾ ਵੀ ਜੇ ਕੋਈ ਬੰਦਾ ਸਵਾਲ ਕਰੇ ਤੇ ਚੁੱਪ ਰਹੇ, ਤੇ ਇਹਦਾ ਮਤਲਬ it amounts to admission.
ਇਹਦਾ ਮਤਲਬ ਇਹ ਆਪ ਉਸ ਗੱਲ ਨੂੰ ਐਕਸੈਪਟ ਕਰਦੇ ਆ ਕਿ ਉੱਥੇ ਹੋਈ ਇਹ ਬੇਅਦਬੀ ਦੇ ਇਹ ਮੁੱਖ ਦੋਸ਼ੀ ਆ। ਉਹ ਤੋਂ ਇਲਾਵਾ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਿਸ਼ਾਲ ਇਕੱਠ ਵਿਸ਼ਾਲ ਇਕੱਠ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ, ਜਿੰਨੀਆਂ ਸਿੱਖ ਪੰਥ ਦੀਆਂ ਰਹਿਨੁਮਾਈ ਦੇ ਵਿੱਚ ਵਿਚਰਦੀਆਂ, ਉਹਨਾਂ ਸਾਰਿਆਂ ਨੂੰ ਇਕੱਠੇ ਬੁਲਾ ਕੇ ਫਿਰ ਇੱਕ ਜਿਹੜਾ ਆ ਉਹ ਸੰਘਰਸ਼ ਜਿਹੜਾ ਆ ਇਹਦੇ ਤੇ ਸੀਗੇ ਸਾਡੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੇ ਵਿੱਚ ਜਿਹੜੇ ਆ ਉਹ ਸਾਰੇ ਹੋਏ। ਇੱਕ ਜਿਹੜੀ ਸਭ ਤੋਂ ਵੱਡੀ ਗੱਲ ਇਹ ਪਿਛਲੇ ਦਿਨੀ ਇੱਕ ਸਾਡੇ ਨੋਟਿਸ ਵਿੱਚ ਆਈ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਕਪੂਰਥਲੇ ਦੇ ਮੈਂਬਰ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲਾ ਤੇ ਬੀਬੀ ਗੁਰਪ੍ਰੀਤ ਕੌਰ ਰੂਹੀ, ਇਹ ਪਿਛਲੇ ਦਿਨੀ ਦੇਖੋ ਪਰੋਲ ਤੇ ਆਇਆ ਝੂਠਾ ਸਾਧ ਰਾਮ ਰਹੀਮ, ਉਹ ਪਰੋਲ ਤੇ ਆ ਕੇ ਵੀ ਉਹ ਕਾਰਵਾਈਆਂ ਕਰ ਰਿਹਾ ਕਿ ਪੰਜਾਬ ਦੇ ਵਿੱਚ ਫਿਰ ਮੁੜ ਨਫ਼ਰਤ ਫੈਲਾਉਣ ਦਾ ਯਤਨ ਕਰ ਰਿਹਾ। ਉਹ ਕਪੂਰਥਲੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਤਲਵੰਡੀ ਚੌੜੀਆਂ ਚੋਂ ਨਹੀਂ ਚੌਧਰੀਆਂ, ਤਲਵੰਡੀ ਚੌਧਰੀਆਂ, ਉਹਦੇ ਵਿੱਚ ਜ਼ਮੀਨ ਦੀ ਖਰੀਦੋ ਫਰੋਖਤ ਕੀਤੀ ਜਿੱਥੇ ਇਹਨੀ ਚਰਚਾ ਘਰ ਬਣਾਉਣਾ, ਪਹਿਲਾਂ ਹਰਿਆਣੇ ਦੇ ਵਿੱਚ, ਫਿਰ ਮਾਲਵੇ ਦੇ ਵਿੱਚ, ਤੇ ਹੁਣ ਇਹ ਯਤਨ ਕਰ ਰਹੇ ਕਿ ਇੱਧਰ ਦੁਆਬੇ ਵਾਲੇ ਪਾਸੇ ਦੇ ਵਿੱਚ ਵੀ ਸੁਲਤਾਨਪੁਰ ਲੋਧੀ ਦੇ ਲਾਗੇ ਇੱਕ ਸਥਾਨ ਬਣਾਇਆ ਜਾਵੇ। ਇਹ ਮੈਂਬਰ ਸਾਹਿਬਾਨ ਨੇ ਜਦੋਜਹਿਦ ਵੀ ਕੀਤੀ, ਐਡਮਿਨਿਸਟ੍ਰੇਸ਼ਨ ਨੂੰ ਵੀ ਅਪਰੋਚ ਕੀਤੀ ਆ ਭਈ ਇਹ ਕਿਉਂਕਿ ਇਹਨਾਂ ਵੱਲੋਂ ਕੋਈ ਵੀ ਜਿਹੜੇ ਚਰਚਾ ਘਰ ਜਾਂ ਨਾਮ ਚਰਚਾ ਕੀ ਕਹਿੰਦੇ ਇਹ ਉਹ ਜੇ ਬਣਾਏ ਗਏ ਤੇ ਫਿਰ ਪਹਿਲੀ ਗੱਲ ਤਾਂ ਉਹ ਪਰੋਲ ਤੇ ਆਇਆ ਆ, ਦੂਜੀ ਗੱਲ ਇਹਦੇ ਨਾਲ ਲਾ ਐਂਡ ਆਰਡਰ ਦੀ ਸਮੱਸਿਆ ਜਿਹੜੀ ਆ ਉਹ ਵੀ ਉਤਪੰਨ ਹੋ ਸਕਦੀ ਆ। ਸੋ ਪੰਜਾਬ ਸਰਕਾਰ ਤੋਂ ਇਹ ਵੀ ਅਸੀਂ ਮੰਗ ਕੀਤੀ ਆ ਕਿ ਇਹਦੇ ਕੋਈ ਵੀ ਕਾਰਕੁਨ ਜਿਹੜੇ ਕੋਈ ਜ਼ਮੀਨ ਪੰਜਾਬ ਦੇ ਵਿੱਚ ਖਰੀਦ ਕਰਦੇ ਆ ਉਹਨਾਂ ਨੂੰ ਰੋਕਿਆ ਜਾਵੇ। ਜੇ ਨਹੀਂ ਰੋਕਿਆ ਤੇ ਫਿਰ ਆ ਪਿੱਛੇ ਨਹੀਂ ਥੋੜੇ ਬੰਦੇ ਇਕੱਠੇ ਕੀਤੇ ਸੀ, ਫਿਰ ਹੋਰ ਵੀ ਇਕੱਠੇ ਹੋਣਗੇ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਦੋਜਹਿਦ ਆਪਣੀ ਕਰੂਗੀ। ਸੋ ਇਹੋ ਜਿਹਾ ਕਾਰ ਨਾ ਕਰੀਏ ਜਿਹਦੇ ਨਾਲ ਪੰਜਾਬ ਉਹ ਮੁੜ ਆਪਣਾ ਡਿਸਟਰਬ ਹੋਵੇ। ਸੋ ਇੰਨੀ ਬੇਨਤੀ ਕਰਕੇ ਤੁਹਾਤੋਂ ਮੈਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਭਾਈ ਜਸਵਿੰਦਰ ਸਿੰਘ ਰਾਗੀ ਨੇ ਉਹਨਾਂ ਦੀ ਇੱਕ ਆਬਜੈਕਸ਼ਨੇਬਲ ਵੀਡੀਓ ਜਿਹੜੀ ਹੈ ਰਿਲੀਜ਼ ਹੋਈ ਸੀ।
ਉਹ ਵੇਲਾ ਉਹ ਆਪਣੇ ਕਰ ਦਿੱਤਾ ਆ, ਪਹਿਲਾਂ ਹੋਇਆ ਸੀ ਕਮੇਟੀ ਦਾ ਫੈਸਲਾ, ਉਹਦੇ ਤੁਰੰਤ ਰੋਕ ਲਾ ਦਿੱਤੀ ਆ। ਉਹ ਆਉਂਦੇ ਆਪਣੇ ਜਿਹੜੀ ਐਗਜ਼ੈਕਟਿਵ ਹੋਊਗੀ ਉਹਦੇ ਫੈਸਲਾ ਕਰ ਲਿਆ ਜਾਊਗਾ।
ਇੱਕ ਪ੍ਰਧਾਨ ਜੀ, ਬਾਬਾ ਬਲਬੀਰ ਸਿੰਘ ਜੀ ਵੱਲੋਂ ਮੰਗ ਪੱਤਰ ਭੇਜਿਆ ਗਿਆ ਜਿਹਦੇ ਵਿੱਚ ਇਹ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ।
ਦੇਖੋ, ਬੇਨਤੀ ਸੁਣ ਲਓ ਮੇਰੀ, ਸਵਾਲ ਖੜੇ ਕਰਨੇ ਸਿਖਾ ਲਏ ਆ। ਮੈਂ ਵੀ ਬਾਬਾ ਜੀ ਨੂੰ ਮਿਲਿਆ, ਮੇਰੇ ਨਾਲ ਵੀ ਘੰਟਾ ਮੀਟਿੰਗ ਹੋਈ ਉਹਨਾਂ ਦੀ।
ਇਹ ਐਕਚੁਅਲੀ ਟਾਈਟਲ ਨਹੀਂ ਅਸੀਂ ਡਿਸਾਈਡ ਕਰਨਾ। ਸਾਡਾ ਸਾਡਾ ਫੋਕਸ ਸਮਝੋ ਕਿੱਥੇ ਆ। ਬਾਬਾ ਜੀ ਦਾ ਹੈਗਾ ਆ ਵੀ ਇਹ ਸਾਡਾ ਸਥਾਨ ਆ ਤੇ ਮਾਨ ਸਿੰਘ ਹੁਣੀ ਕਬਜ਼ਾ ਕਰ ਲਿਆ। ਸਾਡਾ ਇਹ ਸਵਾਲ ਨਹੀਂ, ਸਾਡਾ ਸਵਾਲ ਆ ਵੀ ਉੱਥੇ ਫਾਇਰਿੰਗ ਹੋਈ ਤੇ ਹੋਈ ਕਿਉਂ? ਤੇ ਜੇ ਬਾਬਾ ਜੀ ਦਾ ਉਹ ਹੈਗਾ ਆ, ਉੱਥੇ ਇੱਕ ਸੌ ਪੰਤਾਲੀ ਲੱਗੀ ਆ, ਉਹਦੇ ਇੱਕ ਸੌ ਪੰਤਾਲੀ ਐਸਡੀਐਮ ਨੇ ਸੁਣਵਾਈ ਕਰਨੀ ਆ। ਉਹ ਜਿਹਦੇ ਕੋਲ ਟਾਈਟਲ ਹੋਈ ਦੇ ਦੇਣਗੇ, ਸ਼੍ਰੋਮਣੀ ਕਮੇਟੀ ਕੋਲ ਕੋਈ ਟਾਈਟਲ ਨਹੀਂ। ਹਾਂ, ਇਹ ਜ਼ਰੂਰ ਹੋਈ ਸੀ ਵੀ ਜੇ ਤੁਸੀਂ ਅਕਾਲ ਤਖਤ ਕੋਲ ਜਾ ਕੇ ਇਹਦੇ ਬਾਰੇ ਕੋਈ ਮਸ਼ਵਰਾ ਕਰਨਾ, ਬੀਇੰਗ ਸਿੱਖ, ਗੋਲੀ ਨਾਲ ਨਹੀਂ, ਪਰ ਇਹਨੂੰ ਆਪਾਂ ਉਹਦੇ ਨਾਲ ਨਾ ਜੋੜੀਏ। ਬਾਬਾ ਬਲਬੀਰ ਸਿੰਘ ਦਾ ਆਬਜੈਕਸ਼ਨ ਉਹ ਗੋਲੀ, ਸਾਡਾ ਤਾਂ ਮੇਨ ਹੈ ਵੀ ਗੋਲੀ ਕਿਉਂ ਚੱਲੀ ਤੇ ਮਰਿਆਦਾ ਦਾ ਉਲੰਘਣ ਹੋਇਆ। ਬਾਬਾ ਜੀ ਦਾ ਆ ਵੀ ਮੇਰਾ ਗੁਰਦੁਆਰਾ ਆ, ਉਹ ਅਸੀਂ ਨਹੀਂ ਡਿਸਾਈਡ ਕਰਨਾ, ਉਹ ਇੱਕ ਸੌ ਪੰਤਾਲੀ ਲੱਗੀ ਆ, ਉਹ ਡਿਸਾਈਡ ਕਰਨਗੇ। ਸੋ ਬਾਬਾ ਜੀ ਸਾਡਾ ਹਿੱਸਾ ਹੀ ਆ ਪ੍ਰਬੰਧ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਸਹਿਯੋਗ ਰੱਖਦੇ। ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਮੀਡੀਆ ਠੀਕ ਆ, ਆਜ਼ਾਦੀ ਆ ਸਾਰਿਆਂ ਨੂੰ, ਹੁਣ ਤਾਂ ਮੀਡੀਆ ਵੀ ਦੱਬਣ ਦਾ ਬੜਾ ਯਤਨ ਕੀਤਾ ਜਾ ਰਿਹਾ, ਪਰ ਇਹ ਇਹਨੂੰ ਮੁੱਦਾ ਐਵੇਂ ਨਾ ਬਣਾਓ ਕਿ ਕਮੇਟੀ ਨੇ ਕਮੇਟੀ ਨੇ ਟਾਈਟਲ ਨਹੀਂ ਸੀ ਡਿਸਾਈਡ ਕਰਨਾ, ਕਮੇਟੀ ਨੇ ਫੈਸਲਾ ਬਿਲਕੁਲ ਨਹੀਂ ਸੀ ਕਰਨਾ ਕਿ ਕਿਹਦਾ ਕਬਜ਼ਾ ਤੇ ਕਿਹਦਾ ਹੋਣਾ ਚਾਹੀਦਾ। ਉਹਨਾਂ ਦਾ ਇੱਕ ਐਸ ਗੱਲ ਤੇ ਆ ਵੀ ਸਾਡਾ ਕਬਜ਼ਾ ਸੀ, ਉਹ ਜੀ ਸਦਕੇ ਉਹਨਾਂ ਨੂੰ ਮੁਬਾਰਕ ਆ, ਕੋਰਟਾਂ ਚੱਲ ਜਾਣ, ਕੋਰਟ ਤਾਂ ਚਲੇ ਗਏ ਆ। ਇੱਕ ਸੌ ਪੰਤਾਲੀ ਤੁਸੀਂ ਜਾਣਦੇ ਆ, ਛੇ ਮਹੀਨਿਆਂ 'ਚ ਉਹਦਾ ਫੈਸਲਾ ਹੋਣਾ ਹੁੰਦਾ, ਉਹ ਪਤਾ ਲੱਗ ਜਾਊ ਬਈ ਕਿਹਦਾ ਕਬਜ਼ਾ ਸੀ ਤੇ ਕੌਣ ਇਹਦਾ ਮਾਲਕ ਆ। ਸੋ ਇਸ ਕਰਕੇ ਮੈਂ ਤੁਹਾਡੇ ਮੀਡੀਆ ਰਾਹੀਂ ਬਾਬਾ ਜੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਾਡੇ ਸਤਿਕਾਰਯੋਗ ਆਗੂ ਆ। ਆਗੂ ਕਹਿਣ ਦਾ ਭਾਵ ਕਿ ਬੁੱਢਾ ਦਲ ਜਿਹੜਾ ਆ, ਉਹ ਬੁੱਢਾ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲੀ ਜਥੇਬੰਦੀ ਆ, ਪਰ ਉਹਦਾ ਸਤਿਕਾਰ ਵੀ ਆ। ਸਰਕਾਰ ਨਾਲ ਲੜਨ, ਉਹ ਕੋਰਟਾਂ ਦੇ ਵਿੱਚ ਜਾ ਕੇ ਲੜਨ, ਜਾਂ ਅਕਾਲ ਤਖਤ ਨੂੰ, ਹਾਂ ਜੇ ਕਹਿਣਗੇ ਅਕਾਲ ਤਖਤ ਦੋਹਾਂ ਧਿਰਾਂ ਨੂੰ ਇਕੱਲਿਆਂ ਨੂੰ ਸੱਦ ਸਕਦਾ ਜੇ ਉਹਦੇ ਵਿੱਚ ਸਾਲਸ ਬਣਨਾ ਹੋਊ। ਪਰ ਸਾਡਾ ਇਤਰਾਜ਼ ਸਿਰਫ ਗੋਲੀ ਦਾ ਆ। ਗੋਲੀ ਬਾਰੇ ਵੀ ਬਾਬਾ ਜੀ ਸਪਸ਼ਟ ਕਰ ਦੇਣ ਵੀ ਗੋਲੀ, ਹੁਣ ਜਿਹੜੀ ਗੋਲੀ ਬਾਰੇ ਬਿਆਨ ਆਏ, ਕੁਛ ਆਏ ਆ, ਉਹਦਾ ਸੀ ਜਿਵੇਂ ਉੱਥੋਂ ਜਾਂਦੀ ਸੀ ਪੁਲਿਸ, ਉਹਨੇ ਫਾਇਰਿੰਗ ਅੰਦਰੋਂ ਕੀਤੀ, ਉਹਨੇ ਫਾਇਰਿੰਗ ਜਾਣ ਚੱਕ ਕਰਤੀ। ਪਰ ਤੱਥ ਬੋਲਦੇ ਆ ਕਿ ਪੰਜਾਂ ਛੇਆਂ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕੀਤੀ, ਅਫਸਰ ਇਕੱਠੇ ਕੀਤੇ। ਸੋ ਸੱਚ ਤਾਂ ਸੱਚੇ ਰਹਿੰਦਾ ਹੁੰਦਾ, ਘੜੀ ਦੀ ਘੜੀ ਝੂਠ ਬੋਲ ਕੇ ਕੰਮ ਨਹੀਂ ਚੱਲਦਾ।
ਪ੍ਰਧਾਨ ਜੀ,
ਬਾਬਾ ਜੀ ਦਾ ਕਹਿਣਾ ਜੇ ਦੋ ਬੰਦੇ ਪਹਿਲਾਂ ਉਹਨਾਂ ਦੇ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਨੂੰ ਬੇਪਤ ਕਰਕੇ ਉੱਥੇ ਬੰਦੀ ਬਣਾਇਆ ਗਿਆ।
ਚਲੋ ਇਹ ਇਹ ਸਾਡਾ ਮਸਲਾ, ਇਹ ਸਾਡਾ ਮਸਲਾ ਨਹੀਂ, ਦੋ ਨੂੰ ਕੀਤਾ ਕਿਹਨੂੰ ਕੀਤਾ। ਸਾਡਾ ਸਿਰਫ ਆਪਣੇ ਅੰਮ੍ਰਿਤਪਾਲ, ਸਾਡਾ ਆ ਵੀ ਗੋਲੀ ਚੱਲੀ ਕਿਹਦੇ ਹੁਕਮ ਨਾਲ ਚੱਲੀ, ਬੇਅਦਬੀ ਹੋਈ ਤਾਂ ਕਿਹਦੇ ਹੁਕਮ ਨਾਲ ਹੋਈ, ਇੰਨਾ ਹੀ।
ਕਹਿੰਦੇ ਜਦੋਂ ਹਰਿਆਣਾ ਕਮੇਟੀ ਤੇ ਕਬਜ਼ੇ ਕੀਤੇ ਗਏ, ਉਦੋਂ ਵੀ ਜੁੱਤੀਆਂ ਲੈ ਕੇ ਪੁਲਿਸ ਉੱਥੇ ਵੜੀ ਸੀ।
ਪ੍ਰਧਾਨ ਜੀ, ਪ੍ਰਧਾਨ ਜੀ, ਧਾਮੀ ਸਾਹਿਬ,
ਉਹਦਾ ਵੀ ਅਸੀਂ ਉਹਨੂੰ ਉਹਨੂੰ ਅਸੀਂ ਕਿਹੜੇ ਫੁੱਲ ਉਹਨਾਂ ਨੂੰ ਅਸੀਂ ਕਿਹੜੇ ਫੁੱਲ ਪਾਏ, ਉਹਨਾਂ ਦੀ ਵੀ ਅਸੀਂ ਨਿੰਦਾ ਕੀਤੀ ਹੈ।
ਧਾਮੀ ਸਾਹਿਬ, ਧਾਮੀ ਸਾਹਿਬ, ਜਿਹੜਾ ਜਾਂਚ ਰਿਪੋਰਟ ਨੇ ਸਿੱਧੇ ਰੂਪ 'ਚ ਜਾਂ ਜਥੇਦਾਰ ਸਾਹਿਬ ਨੇ ਸੀਐਮ ਨੂੰ ਦੋਸ਼ੀ ਕਰਾਰ ਦਿੱਤਾ, ਜ਼ਿੰਮੇਵਾਰ ਠਹਿਰਾਇਆ ਜੀ, ਇਹਦੇ ਵਿੱਚ ਹੋਰ ਸਿਵਲ ਤੇ ਪੁਲਿਸ ਦੇ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਅਧਿਕਾਰੀ ਹੋਰ ਸ਼ਾਮਲ ਆ ਜੀ?
ਦੇਖੋ, ਦੋ ਗੱਲਾਂ ਹੁੰਦੀਆਂ।
ਇੱਕ ਹੁੰਦਾ ਮਿੱਥ ਕੇ, ਇੱਕ ਹੁੰਦਾ ਚਾਣਚੱਕ। ਇਹ ਸਾਰਾ ਕੰਮ ਮਿੱਥ ਕੇ ਹੋਇਆ। ਇਹਦੇ ਵਿੱਚ ਸਿੱਧੇ ਤੌਰ ਤੇ ਅੱਜ ਤੱਕ ਤਿੰਨ ਮਹੀਨੇ ਸਾਡੀ ਜਿਹੜੀ ਕਮੇਟੀ ਸੀ ਉਹ ਐਸਐਸਪੀ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ ਮਿਲੀ। ਕਿਸੇ ਅਫਸਰ ਨੇ ਬੱਤੀ ਨਹੀਂ ਵਾਹੀ, ਈਵਨ ਸਰਕਾਰ ਨੇ ਬੱਤੀ ਨਹੀਂ ਵਾਹੀ। ਤੇ ਇਸ ਕਰਕੇ ਇਹਦੇ ਲਈ ਜਿਹੜੇ ਵੀ ਕੰਸਰਨਡ ਆ, ਇਹ ਹੁਣ ਮੁੱਖ ਮੰਤਰੀ ਸਾਹਿਬ ਦੱਸਣ ਵੀ ਉਹਦੇ ਲਈ ਕਿਹੜੇ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਜਿਹੜੇ ਉੱਥੇ ਹਾਜ਼ਰ ਸੀ ਉਹ ਹੀ ਆ। ਤੇ ਫਿਰ ਤਿਆਰੀ ਕਰਕੇ ਐਂਟਰ ਹੋਣਾ, ਇਹ ਤਾਂ ਕੁਝ ਇੰਡੀਕੇਟ ਹੋਰ ਹੀ ਕਰ ਦੇਣਾ ਵੀ ਇਹਦਾ ਮਤਲਬ ਕਨਸਪੀਰੇਸੀ ਪਹਿਲਾਂ ਹੀ ਸ਼ੁਰੂ ਸੀ। ਸੋ ਇਸ ਕਰਕੇ ਸਿੱਧੇ ਤੌਰ ਤੇ ਤੇ ਬਾਕੀ ਜਿਹੜੇ ਅਫਸਰ ਆ ਉਹ ਇਹ ਕੱਢਣ ਸਾਰੇ ਹੀ ਵੀ ਉਹਲੇ ਕੌਣ ਕੌਣ ਜ਼ਿੰਮੇਵਾਰ ਆ। ਉਹ ਜਿਹੜੇ ਤਫਤੀਸ਼ ਇਹਦੀ ਹੋਊਗੀ ਪੂਰੀ, ਉਹਦੇ ਵਿੱਚੋਂ ਆ ਕੇ ਸਾਹਮਣੇ ਆ ਜਾਊਗੀ। ਫਿਰ ਸਰ ਜਿਹੜੇ ਜਿਹੜੇ ਜ਼ਿੰਮੇਵਾਰ ਹੋਣਗੇ, ਸਾਡਾ ਵੀ ਰੋਸ ਇਹੋ ਹੀ ਆ ਵੀ ਜਿਹੜੇ ਜ਼ਿੰਮੇਵਾਰ ਆ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਤੇ ਮੁੱਖ ਤੌਰ ਤੇ ਕਿਉਂਕਿ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਉਹ ਸਾਰੇ ਲਾ ਐਂਡ ਆਰਡਰ ਦਾ ਇਕੱਲੇ ਇਕੱਲੇ ਦਾ ਜਿਹੜਾ ਉਹਦੀ ਜ਼ਿੰਮੇਵਾਰੀ ਹੁੰਦੀ ਤੇ ਉਹ ਆਪਣੀ ਜ਼ਿੰਮੇਵਾਰੀ ਨਿਭਾਵੇ।
ਲੀਗਲ ਚਾਰਾਜੋਈ ਦੀ ਤੁਸੀਂ ਗੱਲ ਕੀਤੀ ਹੈ ਜੀ, ਲੀਗਲ ਚਾਰਾ ਸਰਕਾਰ ਕਦੋਂ ਤੱਕ ਵੇਟ ਕਰਨੀ ਹੈ ਮਤਲਬ ਫਿਰ
ਉਹ ਵੀਡੀਓ ਤੋਂ
ਲੀਗਲ
ਐਸਜੀਪੀਸੀ
ਵੀਡੀਓ ਤੋਂ ਕੱਢੇ
ਚਾਰਾਜੋਈ ਦਾ ਉਹ ਅਸੀਂ ਯਤਨ ਕਰਦੇ ਆ, ਫਿਰ ਹੋਰ ਕਿਹੋ ਹੀ ਹੁੰਦੀ ਹੁੰਦੀ ਆ, ਪਰ ਪਹਿਲਾਂ ਇਹ ਤਾਂ ਦੱਸਣ ਨਾ ਵੀ ਇਹਦੇ ਕੌਣ ਜ਼ਿੰਮੇਵਾਰ ਆ।
ਪ੍ਰਧਾਨ ਜੀ,
ਵੀਡੀਓ ਤੋਂ ਨਿਸ਼ਾਨਦੇਹੀ ਹੋਏਗੀ ਵੀ ਕਿਹੜੇ ਕਿਹੜੇ ਅੰਦਰ ਜੱਥੀਆਂ ਲੈ ਕੇ ਵੜੇ ਆ।
ਪ੍ਰਧਾਨ ਜੀ, ਲਾਅ ਐਂਡ ਆਰਡਰ ਦੇ ਪੰਜਾਬ ਦੇ ਵਿੱਚ ਬਹੁਤ ਮਾੜੇ ਹਾਲਾਤ ਆ, ਨਸ਼ੇ ਦਾ ਬਹੁਤ ਮਾੜਾ ਹਾਲ ਆ। ਅਕਾਲੀ ਦਲ ਵੱਲੋਂ ਅੱਜ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ ਆ, ਸ਼੍ਰੋਮਣੀ ਕਮੇਟੀ ਕਿੰਨਾ ਕੁ ਕੋਆਪਰੇਟ ਕਰੇਗੀ ਇਸ
ਦੇਖੋ ਦੇਖੋ ਬੇਨਤੀ ਸੁਣ ਲਓ, ਲਾ ਐਂਡ ਆਰਡਰ ਦੀ ਤੁਸੀਂ ਮੇਰੇ ਤੋਂ ਬਾਅਦ ਬਿਹਤਰ ਜਾਣਦੇ ਹੋ। ਰੋਜ਼ ਕਿਤੇ ਨਾ ਕਿਤੇ ਜੋ ਆ ਉਹ ਕੋਈ ਨਾ ਕੋਈ ਵਾਰਦਾਤ ਹੁੰਦੀ ਆ। ਆ ਨਸ਼ੇ ਦਾ ਮੈਂ ਨਹੀਂ ਕਹਿੰਦਾ, ਗਵਰਨਰ ਪੰਜਾਬ ਨੇ ਕਹਿ ਦਿੱਤਾ ਪ੍ਰੈਸ ਕਾਨਫਰੰਸ ਕਰਕੇ, ਬੋਲਦਿਆਂ ਨੇ ਕਹਿ ਦਿੱਤਾ। ਮੈਂ ਉਹਨਾਂ ਪੁਲਿਸ ਅਧਿਕਾਰੀਆਂ ਦਾ ਨਾਂ ਨਹੀਂ ਦੱਸਣਾ ਜਿਹੜੇ ਕਹਿੰਦੇ ਸੀ ਕਿ ਪਾਰੋਂ ਜੇ ਦਸ ਕੁਆਂਟਲ ਆਉਂਦਾ ਸੀ ਨਸ਼ਾ ਤੇ ਉਹਦੇ ਵਿੱਚੋਂ ਦੋ ਕੁ ਕੁਆਂਟਲ ਰਹਿੰਦਾ ਸੀ, ਅੱਠ ਕੁਆਂਟਲ ਦੀ ਖੇਪ ਪੰਜਾਬ ਨੂੰ ਟੱਪ ਜਾਂਦੀ ਸੀ। ਹੁਣ ਉਹ ਕਹਿੰਦੇ ਦਸ ਕੁਆਂਟਲ ਆਉਂਦਾ, ਦਸ ਦਾ ਦਸ ਪੰਜਾਬ 'ਚ ਹੀ ਖੱਪ ਜਾਂਦਾ। ਸੋ ਇਹ ਤਾਂ ਨਸ਼ਿਆਂ ਦੀ ਗਲਤਾਨ ਹੋ ਚੁੱਕੀ ਜਿਹੜੇ ਕੱਲ੍ਹ ਤੱਕ ਕਹਿੰਦੇ ਸੀ। ਮੈਂ ਇੱਕ ਤੁਹਾਨੂੰ ਹੋਰ ਆਹ ਵੀਡੀਓ ਹੁਣ ਤੁਹਾਨੂੰ ਛੋਟੀ ਜਿਹੀ ਐਵੇਂ ਦੋ ਕੁ ਮਿੰਟ ਦੀ ਆ, ਉਹਦੇ ਵਿੱਚ ਮਾਨ ਸਾਹਿਬ ਖੜੇ ਆ ਤੇ ਕੇਜਰੀਵਾਲ ਕਹਿ ਰਿਹਾ ਕਿ ਮੈਂ ਆ ਜਿਹੜੇ ਆਪਣੇ ਝੂਠਾ ਸਾਧ ਵਾਲੇ ਬੇਅਦਬੀ ਵਾਲੇ ਚੌਵੀਆਂ ਘੰਟਿਆਂ 'ਚ ਫੈਸਲਾ ਕਰ ਦਊਂਗਾ, ਤੇ ਹੁਣ ਚੌਵੀ ਮਹੀਨੇ ਹੋ ਚੱਲੇ ਆ, ਸੈਂਕਸ਼ਨ ਦੇਣ ਨੂੰ ਤਿਆਰ ਨਹੀਂ। ਕੀ ਆਸ ਰੱਖੀ ਜਾ ਸਕਦੀ ਹਰ ਵਕਤ ਫਿਰ?